ਨਜਾਇਜ਼ ਬੰਦਾਂ ਦੇ ਚੱਲਦਿਆਂ ਪਰਿਵਾਰ ਚੋਂ ਦੇ ਝਗੜੇ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਤਾਂ ਇੱਕ ਹੋਰ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਜਿੱਥੇ ਕਿ ਇੱਕ ਔਰਤ ਦੇ ਵੱਲੋਂ ਆਪਣੇ ਪਤੀ ਨੂੰ ਉਸਦੀ ਪ੍ਰੇਮਿਕਾ ਦੇ ਨਾਲ ਰੰਗੇ ਹੱਥੀ ਫੜਿਆ ਗਿਆ ਦੱਸਿਆ ਜਾ ਰਿਹਾ ਕਿ ਜੋ ਪ੍ਰੇਮੀ ਸੀਗਾ ਉਹ ਤਿੰਨ ਬੱਚਿਆਂ ਦਾ ਬਾਪ ਹੈ ਜਿਹੜਾ ਕਿ ਆਪਣੀ ਘਰ ਵਾਲੀ ਆਪਣੇ ਪਰਿਵਾਰ ਨੂੰ ਛੱਡ ਕੇ ਜੋ ਹੈ ਕਿਸੇ ਹੋਰ ਦੇ ਨਾਲ ਰਹਿ ਰਿਹਾ ਜਿਹੜੇ ਆਪਣੇ ਆਪ ਨੂੰ ਪ੍ਰੇਮਿਕਾ ਦੱਸ ਰਿਹਾ ਕਿ ਮੇਰੀ ਪ੍ਰੇਮਿਕਾ ਉਸ ਤੋਂ ਬਾਅਦ ਇੱਕ ਹਾਈ ਵੋਲਟੇਜ ਡਰਾਮਾ ਵੇਖ ਨੂੰ ਮਿਲਿਆ ਕਿਉਂਕਿ ਉਸ ਦੀ ਪਤਨੀ ਜਿਹੜੀ ਇਹ ਮੌਕੇ ਤੇ ਪਹੁੰਚ ਜਾਂਦੀ ਹੈ ਜਿਹੜਾ ਪਤੀ ਸੀਗਾ ਉਸ ਦਾ ਆਪਣੀ ਪ੍ਰੇਮਿਕਾ ਦੇ ਨਾਲ ਮੌਜੂਦ ਸੀਗਾ ਤਾਂ ਜੰਮ ਕੇ ਹੰਗਾਮਾ ਹੁੰਦਾ ਹੈ ਹਾਲਾਂਕਿ ਤਿੰਨਾਂ ਨੇ ਆਪਣਾ ਆਪਣਾ ਪੱਖ ਰੱਖਿਆ ਆ ਉਸ ਦੀ ਪਤਨੀ ਦਾ ਕਹਿਣਾ ਹੈ ਕਿ ਮੇਰੇ ਪਤੀ ਦਾ ਫੇਰ ਚੱਲ ਰਿਹਾ ਹੈ ਜਿਸ ਕੁੜੀ ਦੇ ਨਾਲ ਉਸ ਦੇ ਬਾਰੇ ਕਾਫੀ ਉਸ ਤੇ ਇਲਜ਼ਾਮ ਜਿਹੜੇ ਨੇ ਪਤਨੀ ਦੇ ਵੱਲ ਲਾਏ ਗਏ ਨੇ ਹਾਲਾਂਕਿ ਮੁੰਡਾ ਖੁਦ ਵੀ ਕੈਮਰੇ ਦੇ ਸਾਹਮਣੇ ਆਇਆ ਉਸ ਨੇ ਆਪਣਾ ਪੱਖ ਰੱਖਿਆ ਉਸ ਦਾ ਕਹਿਣਾ ਕਿ ਮੈਂ ਆਪਣੀ ਪਰਿਵਾਰ ਦੇ ਨਾਲ ਨਹੀਂ ਰਹਿਣਾ ਮੈਂ ਆਪਣੀ ਪਤਨੀ ਦੇ ਨਾਲ ਨਹੀਂ ਰਹਿਣਾ ਤੇ ਉਸ ਤੋਂ ਬਾਅਦ ਜਿਸ ਕੁੜੀ ਦੇ ਨਾਲ ਉਹ ਰਹਿ ਰਿਹਾ ਸੀ ਉਸ ਦਾ ਵੀ ਪੱਖ ਸਾਹਮਣੇ ਉਸ ਦਾ ਕਹਿਣਾ ਕਿ ਜੇਕਰ ਮੇਰਾ ਪ੍ਰੇਮੀ ਮੇਰੇ ਨਾਲ ਰਹਿਣ ਦੇ ਲਈ ਰਾਜ਼ੀ ਹੈ ਤੇ ਮੈਂ ਉਸ ਦੇ ਨਾਲ ਹੀ ਰਹਿਣਾ ਚਾਹੇਗੀ ਤਾਂ ਇੱਕ ਹਾਈ ਵੋਲਟੇਜ ਡਰਾਮਾ ਜੜਾਗਾ ਵੇਖਣ ਨੂੰ ਮਿਲੇ ਹਾਲਾਂਕਿ ਕੈਮਰੇ ਦੇ ਸਾਹਮਣੇ ਵੀ ਲੜਦੇ ਨਜ਼ਰ ਆ ਰਹੇ ਨੇ ਉਸ ਬੰਦੇ ਦੇ ਵੱਲੋਂ ਆਪਣੀ ਮਾਂ ਬਾਰੇ ਵੀ ਗਲਤ ਬੋਲਿਆ ਗਿਆ ਕਿ ਮੇਰੀ ਮਾਂ ਡਰਾਮੇ ਕਰਦੀ ਹੈ ਇਹ ਸ਼ਬਦ ਵੀ ਜਿਹੜੇ ਉਸ ਦੇ ਵੱਲੋਂ ਵਰਤੇ ਗਏ ਆਖਰ ਪੂਰਾ ਮਾਮਲਾ ਕੀ ਹਸਤੇ ਨਾਲ ਤੋਂ ਸੁਣ ਲੈਂਦੇ ਆ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੌਰਵ ਗੁਪਤਾ ਜੀ ਕੋਈ ਕੀ ਗੱਲ ਹੋਈ ਹੈ ਤੁਹਾਡੀ ਵਾਈਫ ਦੇ ਵੱਲੋਂ ਤੁਹਾਡੇ ਉੱਪਰ ਨਾਮ ਲਗਾਏ ਜਾ ਰਹੇ ਤੁਹਾਡੇ ਮੇਰੀ ਮੇਰੀ ਵਾਈਫ ਦੀ ਜ਼ੁਬਾਨ ਬਹੁਤ ਗੰਦੀ ਹੈ ਜੀ ਇਹ ਮੇਰੇ ਪਰਿਵਾਰਿਕ ਮੈਂਬਰ ਨਾਲ ਨਹੀਂ ਇਹਦੀ ਬਣੀ ਕਿ ਰਿਸ਼ਤੇਦਾਰ ਨਾਲ ਨਹੀਂ ਬਣੀ ਬਾਕੀ ਕੀ ਰਹੀ ਗੱਲ ਮੇਰੀ ਸਹੇਲੀ ਦੀ ਕੰਦੀ ਇਹਨੂੰ ਬਲੈਕਮੇਲ ਕਰਦੀ ਹੈ ਕੋਈ ਬਲੈਕਮੇਲ ਨਹੀਂ ਕਰਦੀ ਇਹਨਾਂ ਕੋਈ ਪ੍ਰੂਫ ਹੈਗਾ ਤੇ ਮੈਨੂੰ ਵਹਾਣ ਤੇ ਰਹੀ ਗੱਲ ਦੂਜੀ ਮੇਰੀ ਮਾਂ ਨੂੰ ਵੀ ਪਤਾ ਸੀ ਮੇਰਾ ਫੇਰ ਹੈ ਮੇਰੀ ਭੈਣ ਨੂੰ ਵੀ ਪਤਾ ਸੀ ਮੇਰਾ ਫੇਰ ਹੈ ਮੇਰੀ ਭੈਣ ਮੈਨੂੰ ਕੰਦੀ ਰਹੀ ਹੈ ਕਿ ਇਹਨਾ ਪੇਪਰਾਂ ਦੁਬਾਰਾ ਆਪੇ ਚਲ ਜੇਗੀ ਬੱਚੇ ਸੰਭਲੇਗੀ ਤੇ ਸਾਰਾ ਰੋਲੇ ਆ ਹੀ ਹੁਣ ਸਾਰੇ ਮੇਰੇ ਖਿਲਾਫ ਹੋ ਗਏ ਨੇ ਬਾਕੀ ਇਹੋ ਜੀ ਕੋਈ ਗੱਲ ਨਹੀਂ ਬਾਕੀ ਮੈਂ ਜਨਾਨੀ ਨਾਲ ਨਹੀਂ ਹੁਣ ਰਹਿਣਾ ਕਿਉਂਕਿ ਮੈਂ ਦੁਨੀਆ 'ਚ ਰਵਣਾ ਰਵਾਂ ਮੇਰਾ ਆਪਣਾ ਨਹੀਂ ਪਤਾ ਬਾਕੀ ਮੈਂ ਜਿੰਨੇ ਮੇਰੇ ਸਾਥ ਚੱਲਦੇ ਮੈਂ ਜਨਾਨੀ ਪਹਿਲੇ ਸਾਰੇ ਪਰਿਵਾਰਿਕ ਮੈਂਬਰਾਂ ਦੇ ਮਨੋਂ ਲੱਤੀ ਹੁਣ ਮੇਰੇ ਵੀ ਮਨੋਂ ਲੱਥ ਚੁੱਕੀ ਆ ਹੁਣ ਆ ਜੀਵੇ ਜੇ ਕੱਲ ਨੂੰ ਕੁਝ ਕਰਦੀ ਆ ਦੋਰਾ ਮੇਰੇ ਤੇ ਬਲੇਮ ਬਣਾਵੇ ਕਿਉਂਕਿ ਮੈਂ ਨਹੀਂ ਇਹਨੂੰ ਕਹਿ ਰਿਆ ਮਰੇ ਬਾਕੀ ਨੇ ਕਿਹਾ ਮਰਨ ਦੀ ਮੈਨੂੰ ਰੋਈ ਕੁੱਟਦਾ ਮਾਰਦਾ ਵੀ ਉਹ ਵੀ ਪ੍ਰੂਫ ਲਿਆ ਕੇ ਵਹਾ ਸਕਦੇ ਇਹਦੀ ਜੁੱਤੀ ਜਮਾ ਪਾਣੀ ਪੀ ਲਾਂਗਾ ਜੀ ਪ੍ਰੂਫ ਦੇ ਰਿਹਾ ਇਹਨੂੰ ਮੈਂ ਰੋਈ ਕੁੱਟਦਾ ਮਾਰਦਾ ਤੁਹਾਡੇ ਮਦਰ ਵੱਲੋਂ ਤੁਹਾਡੇ ਮਦਰ ਮਦਰ ਮੇਰੀ ਇੱਦਾਂ ਹੀ ਡਰਾਮੇ ਕਰਦੀ ਹੈ ਜੀ ਸ਼ੁਰਤੋਂ ਮਦਰ ਮੇਰੀ ਨੂੰ ਸਾਰਾ ਪਹਿਲੇ ਦਾ ਪਤਾ ਸੀ ਜੀ ਉਹਨਾਂ ਡਰਾਮੇ ਬਾਅਦ ਹੀ ਸ਼ੁਰਤੋਂ ਮਦਰ ਮਦਰ ਮੇਰੀ ਦੀ ਸ਼ੁਰਤੋਂ ਡਰਾਮੇ ਮਦਰ ਮੇਰੀ ਦੀ ਕਹਿੰਦਾ ਮੇਰੀ ਕੁੜੀਆਂ ਆਪਣੀਆਂ ਕੁੜੀਆਂ ਮੇਨਾਂ ਸਵਾ ਦੇ ਤਾ ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ ਬਦਲਦਾ ਮਦਰ ਮੇਰੀ ਦੀ ਡਰਾਮੇ ਬਾਜੀ ਕਰਨ ਦੀ ਆਰਤ ਹੈ ਜੀ ਸ਼ੁਰੂ ਤੋਂ ਕਿਉਂਕਿ ਇਹ ਸ਼ੁਰੂ ਤੋਂ 5-6 ਸਾਲਾਂ ਦਾ ਅਦਾ ਕਰਦੀ ਰਹੀ ਮੈਂ ਕਹੇ ਨਹੀਂ ਗੱਲ ਤੇ ਪਹਿਲੇ ਪੂਰੀ ਸੁਣੋ ਨਾ ਕਿਉਂ ਗਿਆ ਸੀ ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ ਉਹ ਨਵੀਂ ਚਾਣੀ ਦਾ ਬਦਲਦਾ ਰਹਿਣਾ ਹੁੰਦਾ ਦੱਸੋ ਬਦਲ ਕਰਨਾ ਵੀ ਆ ਕੋਈ ਮੁੰਡਾ ਉਹ ਕੁੜੀ ਰੱਖਦੀ 6 ਮਹੀਨਿਆਂ ਬਾਅਦ ਦੱਸੋ ਕਹਿੰਦੀ ਉਹ ਕੁੜੀ 6 ਮਹੀਨਿਆਂ ਨੂੰ ਨਵਾਂ ਮੁੰਡਾ ਰੱਖਦੀ ਹੈ ਹਾਂ ਜੀ ਉਹਦੀ ਗੱਲ ਉਹਦੀ ਗੱਲ ਤਾਂ ਕੋਈ ਕੱਲ ਕੋਈ ਕੁੜੀ ਦੀ ਗੱਲ ਕੇ ਇਹ ਵੇ ਜਾਓ ਆਪ ਨਹੀਂ ਹੋਣਾ ਇਹਨਾਂ ਨਾਲ ਨਾਣਾ ਕਿ ਕਿੰਨੇ ਨਾਲ ਮੈਂ ਜੀ ਮੈਂ ਉਹਰੇ ਨਾਲ ਹੀ ਰਹਿਣਾ ਮੈਂ ਆਪਣੇ ਪਰਿਵਾਰ ਦੇ ਮੈਂਬਰ ਨਾਲ ਨਹੀਂ ਰਹਿਣਾ ਤੇ ਬੱਚਿਆਂ ਦਾ ਬੱਚੇ ਕੋਰਟ ਚ ਕੇਸ ਕਰਨ ਨਾ ਕੋਰਟ ਜੋ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੈ ਮੈਂ ਕਿਸੇ ਚੀਜ਼ ਤੋਂ ਭੱਜਦਾ ਥੋੜੀ ਪਿਆਜੇ ਨਾ ਮੈਂ ਪਹਿਲੇ ਭੱਜਿਆ ਨਾ ਮੈਂ ਹੁਣ ਭੱਜਿਆ ਨਾ ਮੈਂ ਕੱਲ ਭਜਣਾ ਬਾਕੀ ਮੇਰੀ ਵਾਈਫ ਦੀ ਜ਼ੁਬਾਨ ਸਾਰੀ ਦੁਨੀਆ ਨੂੰ ਪਤਾ ਮੇਰੇ ਮਹੱਲੇ 'ਚ ਵੀ ਪਤਾ ਕਰਤੀ ਕਰ ਸਕਦੇ ਜੇ ਹੁਣ ਭਾਵੇਂ ਮੱਲਾ ਨਾਲ ਨਾਲ ਤੁਰਿਆ ਬਾਕੀ ਸਾਰਿਆਂ ਨੂੰ ਪਤਾ ਕਿ ਰੋਣ ਵਾਲੀ ਬਣੀ ਤੇ ਕਿਹੜੇ ਨਾਲ ਨਹੀਂ ਬਣੀ ਅਗਰ ਤਾਈ ਵੀ ਆਈ ਹੈ ਸਾਰੇ ਉਹ ਆਈ ਹੈ ਨਾ ਤੇ ਤੇ ਤਾਈ ਦੂਰ ਖੜੀ ਆ ਤਦੇ ਤਾਈ ਦੂਰ ਖੜੀ ਨਹੀਂ ਘਰ ਜਾਵਾਂਗਾ ਮਾਰੇ ਮੇਰਾ ਘਰ ਆ ਆਪਣਾ ਘਰ ਜਾਊਂਗਾ ਮੈਂ ਆਪਣਾ ਕਾਰੋਬਾਰ ਕਰੂੰਗਾ ਬਾਕੀ ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ ਜਦ ਤੱਕ ਕੋਰਟ ਚ ਕੇਸ ਨਹੀਂ ਕਰਦੇ ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ ਕਿ ਮੈਂ ਇਹਨਾਂ ਦਾ ਕੁਝ ਕਰਾਂਗਾ ਕੁਝ ਨਹੀਂ ਕਰਾਂਗਾ ਕੁਝ ਵੀ ਨਹੀਂ ਕਰਾਂਗਾ ਕਿਉਂਕਿ ਮੈਂ ਕੰਮ ਹੀ ਨਹੀਂ ਕਰਨਾ ਫੇਰ ਤੋਂ ਮੈਂ ਇਹਨਾਂ ਠੱਲਾ ਭਾਵੇਂ ਮੈਨੂੰ ਅੰਦਰ ਛੱਡ ਦੇਣ ਭਾਵੇਂ ਜਿੱਥਿਆ ਕਰਾ ਦੇਣ ਮੈਨੂੰ ਅੰਦਰ ਜਾਣਾ ਮਨਜ਼ੂਰ ਆ ਹਾਂਜੀ ਹਾਂਜੀ ਪਰ ਆਪਣੀ ਘਰ ਵਾਲੀ ਨਾਲ ਨਹੀਂ ਬਿਲਕੁਲ ਬਿਲਕੁਲ ਮਾਰੇ ਜਦੋਂ ਪਤਾ ਹੀ ਕੱਢਦਾ ਫਿਰ ਜਵਾਨ ਕਹਿੰਦਾ ਮਾਰਦਾ ਤੇ ਇਹ ਕੀ ਰਹਿਣਾ ਬੱਚਿਆਂ ਨੂੰ ਰੱਖਣਾ ਚੂਹ ਸੈਟ ਕਰਨ ਚਲੇ ਸੀ ਤੇ ਬੱਚਾ ਕਹਿੰਦਾ ਪਿਆ ਸੀ ਕਿ ਮੈਂ ਨਹੀਂ ਜਾਣਾ ਮੈਂ ਉਹਨੂੰ ਖਿੱਚਿਆ ਸੀ ਤੋਰੇ ਥੱਪੜ ਲੱਗ ਗਿਆ ਮੂੰਹ ਤੇ ਜੇ ਮਾਰਿਆ ਹੁੰਦਾ ਜੇ ਮਾਰੇ ਜੇ ਮਾਰੇ ਹੁੰਦਾ ਇੱਕ ਦੀ ਜਗ੍ਹਾ ਬੰਦਾ 4-5 ਚਪੇੜਾ ਮਾਰ ਸਕਦਾ ਤੁਹਾਡੀ ਥੇਲੀ ਤੁਹਾਡਾ ਠੀਕ ਹੈ ਜੀ ਹਨ ਹਾਂਜੀ ਸਾਡੀ ਥੇਲੀ ਦਾ ਮੈਨੂੰ ਨਹੀਂ ਪਤਾ ਜੀ ਇਹ ਗੱਲ ਦਾ ਅੱਛਾ ਜੀ ਹਾਂਜੀ ਪਰ ਉਹ ਕਹਿੰਦੇ ਕਿ ਤੁਸੀਂ ਫਿਰ ਇੱਥੇ ਹੀ ਰਹਿ ਰਹੇ ਹੋ ਇੱਥੇ ਰਹਿ ਰਹੇ ਪੁੱਛੋ ਸਾਰੇ ਮਹੱਲੇ ਨੂੰ ਰਾਤੀ ਮੈਂ ਘਰ ਨਹੀਂ ਆਂਦਾ ਮੇਰੇ ਮਹੱਲੇ ਪੁੱਛ ਲੋ ਆਹ ਕੋਣਾ ਚਿਹਰਾ ਆਉਂਦਾ ਨੂੰ ਘਰ ਜੀ ਆਹ ਤਾਂ ਮਹੱਲੇ ਨੂੰ ਪੁੱਛ ਲੋ ਜੀ ਮਹੱਲੇ ਨੂੰ ਪੁੱਛ ਲੋ ਆ ਵੀਡੀਓ ਬਣਾ ਰਹੀ ਨਾ ਹਰਦਵਾਰ ਜਾਣੀ ਆ ਵੀਡੀਓ ਹਾਂਜੀ ਹਾਂਜੀ ਹਰਦਵਾਰੀ ਬਾਕੀ ਕੁਝ ਨਹੀਂ ਜਾਂਦਾ ਜੀ ਆਹ ਹਾਂਜੀ ਹਾਂਜੀ ਹਰਦਵਾਰੀ ਨਸਲ ਹੈ ਨਾ ਤੁਹਾਨੂੰ ਪਤਾ ਹੀ ਹੈ ਓਕੇ ਮਾਰਾ ਪੰਜ ਨਾ ਕਿਹਲਾ ਜਾਂਦਾ ਫਰੀ ਗੱਲਬਾਤ ਹੋਈ ਆ ਜੀ ਅੱਜ ਤੁਹਾਡੇ ਨਾਲ ਜਿਹਨੇ ਨੋਰਮਲ ਖੜਾ ਹੈ ਜੀ ਪਤਨੀ ਤੁਹਾਡੇ ਘਰ ਦੇ ਬਾਹਰ ਪਾ ਜੀ ਮੇਰੀ ਕੋਈ ਗਲਤੀ ਨਹੀਂ ਇਹਨਾਂ ਨੇ ਮੈਨੂੰ ਪਹਿਲਾਂ ਨਹੀਂ ਦੱਸਿਆ ਕਿ ਮੈਂ ਮੈਰਿਡ ਆ ਹਾਂ ਇਹਨਾਂ ਦਾ ਸਹੀ ਮੈਨ ਮੈਰਿਡ ਹੈਗਾ ਅੱਛਾ ਜੀ ਠੀਕ ਆ ਹੁਣ ਮੇਰੀ ਜਿਹੜੀ ਵਾਈਫ ਨੇ ਆ ਗਿਆ ਜਹਾਂਗਾ ਮਗੇ ਤੱਕ ਮੇਰਾ ਹਸਬੰਡ ਵਦਾ ਕਰੀ ਤਾ ਕਰਦੀ ਸੀ ਨਾ ਦੋਨਾਂ ਨੂੰ ਕੁਝ ਪਤਾ ਨਹੀਂ چلا ਠੀਕ ਹੈ ਤੇ ਨਾ ਮੈਨੂੰ ਕੋਈ ਬਲੈਕਮੇਲ ਕਰ ਰਹੀਆਂ ਪਿਆਰ ਕਰਦੇ ਸੀ ਦੁਜੇ ਨੂੰ ਇਹ ਕਹਿੰਦਾ ਸੀ ਕਿ ਮੈਂ ਪਿਆਰ ਕਰਦਾ ਤੇ ਨੇ ਮੈਨੂੰ ਪਿਆਰ ਕਰਦੇ ਸੀ ਅੱਛਾ ਜੀ ਅਜਿਹਾ ਤਾਂ ਕੁਝ ਨਹੀਂਗਾ ਅਸੀਂ ਕੋਈ ਵੀ ਮੈਦਾਂ ਦਾ ਕੁਝ ਨਹੀਂ ਕੀਤਾ ਹੈ ਤੇ ਜਿਹੜਾ ਸਾਡੇ ਤੇ ਇਲਜ਼ਾਮ ਲਾਵੇਓ ਫਾਰਮੂ ਦੀ ਬਾਈਕੋ ਤੇ ਤੁਹਾਡੇ ਸਾਹਮਣੇ ਬੈਠਾ ਤੁਹਾਨੂੰ ਪੁੱਛ ਸਕਦੇ ਕਿ ਮੈਨੂੰ ਕਿਹੜੇ ਤਰੀਕੋ ਇਲਜ਼ਾਮ ਲਾਇਆ ਹੋਇਆ ਹੈ। ਡਾਕਟਰ ਦਾ ਬਲਾਕ ਡਾਗਮਾ ਨਾਲ ਫਰਜੀ ਦਾ ਤਿਆਰ ਕਰਾਣਾ ਹੈ ਸਾਰੇ ਜਿਹੜੇ ਇਕੱਠੇ ਕਰਕੇ ਆ ਗਏ ਭੱਲੇ ਵਿੱਚ ਜਦ ਕਿ ਮੇਰੀ ਵਾਈਫ ਦੀ ਕੇਹ ਨਾ ਆਪਣੀ ਬਣੀ ਹੋਈ ਹੈ। ਆ ਸਭ ਉਹਨਾਂ ਜਾਣ ਕੇ ਪਰਾਨਾ ਕਾਜੀ ਹੋ ਗਿਆ ਕਿ ਮੈਨੂੰ ਕੁੱਟਦਾ ਮਾਰਦਾ ਜੇ ਮੈਂ ਕੁੱਟਦਾ ਮਾਰਦਾ। ਲੱਗਦਾ ਕਿ ਤੁਸੀਂ ਇਹਨਾਂ ਦੇ ਨਾਮ ਤੇ ਝੂਠ ਬੋਲਿਆ ਜਿਸ ਤਰ੍ਹਾਂ ਨਾਲ ਉਹ ਦੱਸਿਆ ਜਾ ਰਿਹਾ ਕਿ ਮੈਂ ਇਹ ਦੱਸਿਆ ਹੀ ਨਹੀਂ ਕੀਤਾ। ਬਾਅਦ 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 ਵਿੱਚ ਬਾਅਦ ਵਿੱਚ ਤੁਹਾਨੂੰ ਪਤਾ ਵੀ 6 ਮਹੀਨੇ ਪਹਿਲੇ ਫਿਰ ਦਈਏ ਬੰਦ ਰਿਹਾ ਚੱਲ ਕੋਈ ਗੱਲ ਨਹੀਂ। ਵਾਚਨਮ ਦੱਸਦਾ ਜੀ ਕਿ ਮੇਰੇ ਸਾਹਮਣੇ ਮੇਰੀ ਵਾਈਫ ਨਾਲ ਫੋਨ ਤੇ ਲੱਗਦੀ ਹੁੰਦੀ ਸੀ ਕਿ ਮੈਥੋਂ ਚੱਲ ਜਾਣਾ ਮੈਥੇ ਨਹੀਂ ਰਹਿਣਾ ਕਿ ਮੈਂ ਤੁਹਾਨੂੰ ਤਲਾਕ ਦੇ ਦਵਾਂਗਾ ਅੱਛਾ ਜੀ ਤੇ ਉਹ ਸਭ ਗੱਲਾਂ ਦਾ ਮੁਕਰਦੀ ਸੀ ਕਿ ਮੈਂ ਇਦਾਂ ਦੀ ਕੋਈ ਗੱਲ ਨਹੀਂ ਬਹੁਤ ਕੁਝ ਕਰਦੀ ਸੀ ਇਹਦੇ ਨਾਲ ਕੁਝ ਕਰਕੇ ਇਹਨਾਂ ਨੂੰ ਤੰਗ ਕਰਦੀ ਸੀ ਬਹੁਤ ਜ਼ਿਆਦਾ ਤਾਂ ਅਚਰਮੀ ਕਰਦੀ ਸੀ ਕਿ ਘਰੇ ਰੋਟੀ ਇਹਨਾਂ ਨੇ ਕਦੀ ਨਹੀਂ ਦਿੱਤੀ ਰੋਟੀ ਬਾਹਰ ਤੋਂ ਹੀ ਰੋਟੀ ਖਾਂਦੇ ਸੀ ਮੈਨੂੰ ਵੀ ਜਾਣ ਬੁੱਝ ਕੇ ਕਹਦੇ ਕਿ ਮੈਨੂੰ ਬਲੈਅਮੈਂਟ ਕਰਦੀ ਤਾਂ ਆਪਾਂ ਕੋਈ ਪਸਾ ਦੇ ਲਈ ਮਗਰ ਮੈਂ ਹੁਣ ਤਾਂ ਨਹੀਂ ਕਰ ਸਕਦਾ ਨਹੀਂ ਹਾਂ ਪਰ ਸੋਹਣੇ ਮੇਰੀ ਵੀ ਸਾਰੇ ਭੱਲੇ 'ਚ ਬੇਇੱਜ਼ਤੀ ਹੋਈ ਹੈ ਤੇ ਮੈਂ ਤਾਂ ਵੀ ਖੜ ਬਾਕੀ ਆ ਗੱਲ ਹੋ ਜਾਂਦੀ ਹੈ ਕਿ ਕੀ ਹੁੰਦੀ ਹੈ ਇਹਨਾਂ ਦਾ ਨਾਮ ਹੈ ਨਾ ਜਦੋਂ ਇਹਨਾਂ ਨਾਲ ਰਹਿਣਾ ਨਾ ਰਵਾਂਗਾ ਵਾਈਫਰ ਤੇ ਮੇਰਾ ਪਤਾ ਹੀ ਟਟਿਆ ਗਿਆ ਅੱਛਾ ਜੀ ਮੈਨੂੰ ਆਪਣੀ ਵਾਈਫਰ ਬਿਲਕੁਲ ਪਹਿਲੇ ਵੀ ਨਹੀਂ ਪਸੰਦ ਤੇ ਹੁੰਦੇ ਵੇਲੇ ਉਹਨੇ ਜੋ ਹਰਕਤ ਕਰਤੀ ਆ ਤੋਂ ਤੁਹਾਨੂੰ ਪਤਾ ਬੇਇੱਜ਼ਤੀ ਹਰ ਪਾਸੇ ਹੋ ਗਈ ਹੈ ਬਾਕੀ ਜੇ ਕਰਨੇ ਪੁੱਛੇ ਕਰ ਕੋ ਲੈਂਦੀ ਤੇ ਮੇਰਾ ਕੋਈ ਜੁਮਾ ਨਹੀਂ ਜੇਗਾ ਤਾਂ ਜੇ ਮੈਂ ਕੁਝ ਕਰ ਲੰਨਾ ਤਾਂ ਵੀ ਵਾਰਾ ਕੋਈ ਜੁਮਾ ਅਰੇ ਕੋਲੇ ਪੜੇ ਬਿਆਹ ਦੇ ਕੰਸੀ ਕਰੇ ਮੈਂ ਮੰਨ ਤਾ ਨਹੀਂ ਕੀ ਕਰਾਂ ਜਾਂਦੇ ਉਹਨਾਂ ਨੂੰ ਆਪਣਾ ਨਾਲ ਰੱਖਉਂਗੇ ਹਾਂਜੀ ਇਹ ਮੇਰੇ ਨਾਲ ਰਹਿਣਗੇ ਸਾਂਡ ਲੈਣਗੇ ਤਾਂ ਮੈਂ ਇਹਨਾਂ ਤੇ ਨੌਕੜੀ। ਅੱਛਾ ਜੀ। ਜਿੱਤਾਂ ਉਹਨਾਂ ਦੀ ਵਾਈਫ ਨੂੰ ਆ ਗਿਆ ਤੁਹਾਡੇ ਘਰ ਦੇ ਬਾਹਰ ਬੋਲਦੀ ਪਈ ਹੈ। ਜੋ ਹਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪਹਿਲਾਂ ਉਹਨੂੰ ਸੰਭਾਲ ਕੇ ਰੱਖਦੀ ਮੈਂ ਤਾਂ ਕਿਹਾ ਸੀ ਪਹਿਲਾਂ ਉਹਨੂੰ ਕਿਸ ਆਪਣੇ ਸਾਹਮਣੇ ਰੱਖੋ। ਫੋਨ ਤੇ ਉਹਨਾਂ ਮੇਰੇ ਨਾਲ ਗੱਲ ਕੀਤੀ ਸੀ। ਉਹ ਕਹਿੰਦੀ ਸੀ ਕਿ ਮੈਂ ਕੋਈ ਨਹੀਂ ਮੈਂ ਸੰਭਾਲ ਲਾਂਗੀ ਫਿਰ ਉਹ ਕਿਉਂ ਨਹੀਂ ਸੰਭਾਲ ਪਾਈ। ਤੇ ਇਹਨਾਂ ਨਾਲ ਮੇਰੇ ਜੋਦੀ। ਨਹੀਂ ਮੇਰੀ ਮੈਰਿਜ ਹੋ ਚੁੱਕੀ ਪਹਿਲਾਂ। ਅੱਛਾ ਜੀ। ਹਾਂਜੀ। ਕਿ ਪਲਾਗ ਦੇ? ਹਾਂਜੀ। ਮਾੜੀ ਕੀ ਨਾਮ ਹੈ ਤੁਹਾਡਾ? ਨਾ ਨਾ। ਇੱਥੋਂ ਦਾ ਨਾਮ ਵਾਲੇ। ਮੋਨੀ ਜੋ और उपरों ब्कमेल कर दसमु क्या काट लूंगी ब्लैकमेल कर रात बचे फोन करके बुलाई तीन बचे शर्म नहीं, नहीं, नहीं।, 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 नहीं मैं सारी गलत कही है नहीं। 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 कि मेरे तीन बच्चे हैगे है ओनु ਛੱਡਦੇ ਮਗਰ ਇਹ ਕਹਿੰਦੀ ਨਹੀਂ ਮੈਂ ਉਹਨੀ ਛੱਡਣਾ ਨਹੀਂ ਬਲੈਕਮੇਲ ਕਰਦੀ ਹੈ ਉਹਨੂੰ ਨੱਕ ਕੱਟ ਕੱਟ ਕੇ ਕੋਚੂਆ ਵੇਚਦੀ ਆਪਣੀ ਅਜੇ ਇਹਦੇ ਆਏ ਸੀਗਾ ਆਪਣੀ ਰਖੈਲ ਦੇ ਘਰ ਗੁਰਪ੍ਰੀਤ ਕੌਰ ਨਾਮ ਹੈਗਾ ਜੀ ਇਹਦਾ ਇਹਦੀ ਮਾਂ ਨੇ ਇੱਥੇ ਛੱਡਿਆ ਪਿਆ ਇਹਨੂੰ ਲੋਕਾਂ ਦੇ ਘਰ ਖਾਣ ਨੂੰ ਇਹਦਾ ਭਰਾ ਪਰਜਾਇਤਾ ਬੈਠੇ ਆਗੇ ਆਪਾਂ ਸਾਰੇ ਡੱਬੜ ਦੀ ਡਿਟੇਲ ਰੱਖੀ ਹੋਈ ਹੈ ਇਹ ਸਾਰੇ ਡੱਬੜ ਹੀ ਆਹ ਹੋ ਜਾਏਗਾ ਦੇ ਮੈਂ ਤਾਂ ਤੁਹਾਡਾ ਬਿਲਕੁਲ ਨਹੀਂ ਮੰਨਦਾ ਜੀ ਨਹੀਂ ਮੰਨਦਾ ਬਿਲਕੁਲ ਐ ਬਲੈਕਮੇਲ ਕਰਦੀ ਹੈ ਨਾ ਪਤੀ ਕਿੱਥੋਂ ਮੰਨੇ ਪਤੀ ਤਾਂ ਤਾਂ ਹੀ ਮੰਨੇਗਾ ਬਲੈਕਮੇਲ ਕਰਨਾ ਛੱਡ ਦੇਵੇ ਐ ਮੇਰੇ ਪਤੀ ਨੇ ਬਲੈਕਮੇਲ ਕਰਦੀ ਹੈ ਕਿ ਮੈਂ ਮਰ ਜਾਊਂਗੀ ਅਨੂ ਬੁਲਾਉਂਦੀ ਹੈ ਰਾਤਾਂ ਨੂੰ ਫੋਨ ਕਰ ਕਰਕੇ ਮੈਂ ਡਿੱਗ ਪਈ ਮੈਂ ਫਲਾਣਾ ਕਰ ਗਈ ਉਹ ਕਿਵੇਂ ਛੱਡ ਦੇਵੇ ਤਿੰਨ ਤਿੰਨ ਬੱਚਿਆਂ ਨੂੰ ਆਪ ਨੂੰ ਸਮਝ ਜਾਈਏ ਮੇਰਾ ਘਰ ਖਰਾਬ ਕਰਦੀ ਪਈ ਹੈ ਇਹ ਸਾਡੇ ਤੁਹਾਡਾ ਘਰਵਾ ਹਾਂਜੀ ਹੁਣ ਕੀ ਗਾਉ ਦਾ ਸਪੋਰਟ ਕਰਨ ਆਏ ਸੀ ਆਪਣੇ ਬੱਚਿਆਂ ਨੂੰ ਮਾਰਨ ਪਿੱਛੇ ਅੱਜ ਤੁਸੀਂ ਮੋਲੇ ਮੈਂ ਆ ਕੇ ਪੁੱਛ ਲਈਓ ਸਾਰਿਆਂ ਨੂੰ ਕਹਿੰਦਾ ਸਭ ਦੇ ਸਾਹਮਣੇ ਇਨੇ ਕਿਹਾ ਮੈਨੂੰ ਅਗਰ ਮੇਰੇ ਬੱਚੇ ਆਰ ਮੇਰਾ ਨੂੰ ਕੁਝ ਹੋ ਜਾਂਦਾ ਨਾ ਇਹਨੂੰ ਅਰਿਸ ਕੀ ਹਰਖੈਲੂ ਗੁਰਪ੍ਰੀਤ ਕੌਰ ਨੂੰ ਇਹਨੂੰ ਅੰਦਰ ਕਰ ਦੇਣਾ ਦੋਨੋਂ ਅਗਰ ਮੇਰੇ ਬੱਚਿਆਂ ਨੇ ਆ ਮੇਰੀਆਂ ਮੇਰੀ ਮਾਂ ਨੂੰ ਕੁਝ ਹੋ ਜਾਵੇ ਤਾਂ ਇਹਨਾਂ ਸਾਰਿਆਂ ਨੂੰ ਡੱਬੜੇ ਦੇ ਅੰਦਰ ਕਰ ਦੇਣਾ ਇਹ ਤਾਂ ਸਾਰਿਆਂ ਦੇ ਡੱਬੜੇ ਦਾ ਪੱਟਿਆ ਹੋਇਆ ਕਿੰਨ ਜਨਮੀ ਸਮਾ ਲਓ ਆਪਣੀ ਐਸ ਜੀ ਸਾਨੂੰ ਤਾਂ ਹੁਣ ਪਤਾ ਚੱਲਿਆ 8 ਮਹੀਨੇ ਹੋ ਗਏ ਘਰ ਹੁਣ ਪਤਾ ਚੱਲਿਆ ਹੈ ਆਟ ਮਹੀਨੇ ਹੋ ਗਏ ਐ ਜਿਮ ਤੇ ਜਾਂਦਾ ਜਿਮ ਤੇ ਜਾਂਦਾ ਸੀ ਉੱਥੋਂ ਪਟਾਈ ਐ ਇੰਨੇ ਉਹ ਤਾਂ ਹੈਗੀ ਐ ਉਹ ਜੀ ਮਾਣਿਕ ਨਹੀਂ ਆ ਬਣਾ ਮੇਰਾ ਜੈਨੂ ਬਾਲਾ ਜੀ ਹਾਂ ਇਹ ਗੱਲਬਾਤ ਹੋਈ ਹੈ ਤੁਹਾਡੇ ਕੋਲ ਮੇਰਾ ਮੁੰਡੇ ਨੇ ਹੋਰ ਕੋਈ ਰੱਖੀ ਹੋਈ ਹੈ ਜੀ ਆਪਣੇ ਬੱਚਿਆਂ ਨੂੰ ਤਿੰਨਾਂ ਨੂੰ ਤਿੰਨ ਬੱਚੇ ਆ ਤੇ ਦੋ ਕੁੜੀਆਂ ਇੱਕ ਮੁੰਡਾ 2.5 ਸਾਲ ਦੀ ਛੋਟੀ ਕੁੜੀ ਆ 8 ਸਾਲ ਦੀ ਵੱਡੀ ਕੁੜੀ ਆ ਤੇ 3.5 ਸਾਲ ਦਾ ਮੁੰਡਾ ਅੱਜ ਇਹਦੇ ਮੁੰਡੇ ਨੂੰ ਇਹਨੇ ਸਾਨੂੰ ਆ ਘਰ ਪਹਿਲਾਂ ਬੋਲਿਆ ਇਹ ਸਾਨੂੰ ਪਹਿਲਾਂ ਮੈਂ ਬੋਲਦਾ ਰਿਹਾ ਮੇਰੇ ਨਾਲ ਬਰਾਬਰ ਬੈਠਦਾ ਰਿਹਾ ਇਹ ਕਹਿੰਦਾ ਤੂੰ ਮੇਰੀ ਮਾਂ ਨਹੀਂ ਹੈਗੀ ਕੰਦਾ ਤੂੰ ਮੇਰੀ ਮਾਂ ਲੁਧਿਆਣਾ ਦੇ ਇਹੋ ਜੀ ਆਈ ਹੋਈ ਐ ਮੈਨੂੰ ਇਸ ਤਰ੍ਹਾਂ ਬੋਲਿਆ ਇਹ ਤੇ ਫਿਰ ਇਹ ਮੁੰਡੇ ਦੇ ਹੱਥ ਚੁੱਕਿਆ ਨੇ ਅਸੀਂ ਅਸੀਂ ਕਿ ਅਸੀਂ ਮਰ ਜਾਂਦੇ ਅਸੀਂ ਆਪਾਂ ਮਕਾਨੇ ਆ ਅਸੀਂ ਗਲੀ ਵਿੱਚ ਆਏ ਤੇ ਮੁੰਡੇ ਦੇ ਦੇ ਚੱਕ ਕੱਢ ਚਪੇੜ ਮਾਰੀ ਮੁੰਡੇ ਦੇ ਖੂਣੀ-ਕੂਨ ਹੋ ਗਿਆ ਉਹ ਵਿੱਚ ਸਾਰੀ ਗਲੀ ਵਿੱਚ ਸਾਰੀ ਗਲੀ ਵਿੱਚ ਤੇ ਦੂਜੇ ਬੱਚੇ ਨੂੰ ਫੜਾ ਲੱਗਿਆ ਜੋ ਗਲੀ ਵਾਲਿਆਂ ਨੇ ਬਚਾਇਆ ਜੀ ਆਜਾ ਨੇ ਤੇ ਹੁਣ ਇੱਥੇ ਅਸੀਂ ਇੱਥੇ ਆਏ ਆ ਤੇ ਇੱਥੇ ਫੜਾ ਫੜ ਤੇ ਉਹਨੂੰ ਉਹਨੂੰ ਬਚਾਉਣ ਵਾਸਤੇ ਰੁਕੈਲ ਨੂੰ ਆਪਣੀ ਨੂੰ ਭੈਂਗੀ ਨੂੰ ਤੇ ਉਹਨੂੰ ਉਹਦੇ ਪਿੱਛੇ ਆਇਆ ਵਾ